ਅਤੀ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ, ਸਾਰੇ ਜਾਣੇ ਇੱਕੋ ਆਵਾਜ਼ ਵਿੱਚ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦਾ ਪਾਵਨ ਹੁਕਮ ਧੰਨ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਤੋਂ ਹੀ ਇਹ ਉਪਦੇਸ਼ ਝੋਲੀ ਵਿੱਚ ਪਾ ਕੇ ਸਾਨੂੰ ਸਾਰੀਆਂ ਸੰਗਤਾਂ ਨੂੰ ਕਿਰਤਾਰਥ ਕੀਤਾ ਹੈ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਇਕਹੱਤਰ ਔਰ ਬਹੱਤਰ ਦੇ ਉੱਤੇ ਸੁਭਾਇਮਾਨ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਧਨਾਸਰੀ ਰਾਗ ਦੇ ਅੰਦਰ ਇਸ ਪਵਿੱਤਰ ਸ਼ਬਦ ਨੂੰ ਗਾਉਣ ਦੀ ਹਦਾਇਤ ਕੀਤੀ ਹੈ। ਅੰਮ੍ਰਿਤ ਵੇਲੇ ਸੰਖੇਪ ਰੂਪ ਵਿੱਚ ਵਿਚਾਰ ਕੀਤੀ ਸੀ, ਇਸ ਵਕਤ ਵੀ ਆਪਾਂ ਸੰਖੇਪ ਰੂਪ ਦੇ ਵਿੱਚ ਹੀ ਵਿਚਾਰ ਸਾਂਝੀ ਕਰਨੀ ਹੈ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਰਹਾਉ ਵਾਲੇ ਬੰਦ ਦੇ ਅੰਦਰ ਇੱਕ ਬੜੀ ਪਿਆਰੀ ਬਾਤ ਆਖੀ। ਸਤਿਗੁਰ ਕਹਿੰਦੇ, ਜੀ ਕੀ ਏਕੈ ਹੀ ਪਹਿਮਾਨੀ। ਜੀ ਦਾ ਅਰਥ ਜਿੰਦ, ਜਿੰਦ ਤੋਂ ਭਾਵ ਆਤਮਾ, ਜੋ ਮਨੁੱਖ ਦੇ ਸਰੀਰ ਦੇ ਅੰਦਰ ਪਰਮ ਸੱਤਾ ਬਣ ਕੇ ਟਿਕੀ ਹੋਈ ਹੈ। ਔਰ ਜਿਸ ਵਕਤ ਇਹ ਆਤਮਾ ਇਸ ਸਰੀਰ ਦੇ ਵਿੱਚੋਂ ਚਲੇ ਗਈ, ਮਨੁੱਖ ਦਾ ਜੋ ਸਰੀਰ ਹੈ ਨਾ, ਇਹ ਮਿੱਟੀ ਦੀ ਢੇਰੀ ਹੈ, ਇਸ ਤੋਂ ਬਾਅਦ ਕੁਝ ਵੀ ਨਹੀਂ। ਇਹ ਲਾਸ਼ ਹੈ, ਇਹ ਮੁਰਦਾ ਹੈ। ਜੇਕਰ ਇਹ ਸਰੀਰ ਜਿਉਂਦਾ ਹੈ, ਦੇਖਦਾ ਹੈ, ਸਭ ਕੁਝ ਕਰਦਾ ਹੈ, ਹੱਥ ਪੈਰ ਚੱਲਦੇ ਨੇ, ਸਮਾਜ ਦੇ ਅੰਦਰ ਵਰਤਾਰੇ ਵਰਤ ਰਹੇ ਨੇ, ਸਮਾਜ ਦੇ ਅੰਦਰ ਰਿਸ਼ਤੇਦਾਰਾਂ ਦੇ ਅੰਦਰ ਅਸੀਂ ਮਿਲ ਰਹੇ ਹਾਂ ਇੱਕ ਦੂਜੇ ਨੂੰ, ਤੇ ਇਹ ਇਸੀ ਬਦੌਲਤ ਹੈ ਕਿ ਇਹ ਜਿੰਦ ਜਿਹੜੀ ਹੈ ਨਾ ਮਨੁੱਖ ਦੇ ਸਰੀਰ ਦੇ ਅੰਦਰ ਹੈ, ਜਿਹੜੀ ਪਰਮਾਤਮਾ ਨੇ ਪਾਈ। ਸਤਿਗੁਰ ਕਹਿੰਦੇ ਇਸ ਜਿੰਦ ਦੀ ਇੱਕ ਹੀ ਗੁਣ ਮੰਨੀ ਜਾਣੀ ਹੈ, ਹੋਰ ਕੋਈ ਦੂਜੀ ਥਾਂ ਨਹੀਂ। ਜੀ ਕੀ ਏਕੈ ਹੀ ਪਹਿਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਸਤਿਗੁਰ ਕਹਿੰਦੇ ਹੋਰ ਬਹੁਤ ਯਤਨ ਕਰਕੇ ਮੈਂ ਦੇਖ ਲਏ, ਪਰ ਉਹਨਾਂ ਯਤਨਾਂ ਦੀ ਤਿਲ ਮਾਤਰ ਵੀ ਕੀਮਤ ਜਿਹੜੀ ਹੈ ਉਹ ਪਾਈ ਨਹੀਂ ਜਾ ਸਕਦੀ। ਪਰਮਾਤਮਾ ਦੇ ਨਾਮ ਦੇ ਬਰਾਬਰ ਜਾਂ ਪਰਮਾਤਮਾ ਦੇ ਬਰਾਬਰ ਉਹ ਯਤਨ ਕੁਝ ਵੀ ਨਹੀਂ। ਜਦੋਂ ਤੁਸੀਂ ਪੜ੍ਹਦੇ ਹੋ ਸਭ ਕੀਮਤ ਮਿਲ ਕੀਮਤ ਪਾਈ, ਉਹਦਾ ਅਰਥ ਕੀ ਹੈ? ਵੀ ਸੱਚੇ ਪਾਤਸ਼ਾਹ ਸਾਰਿਆਂ ਨੇ ਤੇਰੀ ਕੀਮਤ ਪਾ ਕੇ ਦੇਖੀ, ਪਰ ਤੇਰੀ ਤਿਲ ਮਾਤਰ ਵੀ ਕੀਮਤ ਨਹੀਂ ਕੋਈ ਪਾ ਸਕਦਾ। ਭਾਵੇਂ ਸਾਰੀ ਧਰਤੀ ਜਿਹੜੀ ਉਹ ਇੱਕ ਪਾਸੇ ਕਰ ਦਈਏ, ਸਾਰਾ ਬ੍ਰਹਿਮੰਡ ਇੱਕ ਪਾਸੇ ਕਰ ਦਈਏ, ਜੇਕਰ ਪਰਮਾਤਮਾ ਦਾ ਜਾਂ ਪਰਮਾਤਮਾ ਦੇ ਨਾਮ ਦਾ ਆਪਾਂ ਮੁੱਲ ਪਾਉਣ ਦਾ ਯਤਨ ਕਰੀਏ ਨਾ, ਤੇ ਉਹਦਾ ਮੁੱਲ ਪਾਇਆ ਨਹੀਂ ਜਾ ਸਕਦਾ। ਤੁਸੀਂ ਸੁਖਮਨੀ ਸਾਹਿਬ ਪੜ੍ਹਨ ਵਾਲੇ ਸੱਜਣ ਬੈਠੇ ਹੋ, ਸੁਖਮਨੀ ਸਾਹਿਬ ਦੇ ਅੰਦਰ ਬੜੇ ਪਾਵਨ ਬਚਨ ਨੇ। ਸਤਿਗੁਰ ਕਹਿੰਦੇ ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਤ ਬਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ, ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹਉਮੈ ਬਹੁ ਰਤਨਾ। ਦੇਖੋ ਕਿੱਡੀ ਲਿਸਟ ਗੁਰੂ ਸਾਹਿਬ ਜੀ ਨੇ ਇਸ ਸ਼ਬਦ ਦੇ ਅੰਦਰ ਬਣਾਈ। ਸਤਿਗੁਰ ਕਹਿੰਦੇ ਜੋਗ ਕੀਤਾ, ਜੋਗਾਂ ਦਾ ਅਭਿਆਸ ਕੀਤਾ, ਕਰਮ ਧਰਮ ਕੀਤੇ, ਜਾਪ ਕੀਤੇ, ਤਾਪ ਕੀਤੇ, ਗਿਆਨ ਪ੍ਰਾਪਤ ਕੀਤਾ, ਧਿਆਨ ਲਾਉਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਵਰਤ ਰੱਖੇ, ਇੱਥੋਂ ਤੱਕ ਕਿ ਤਪ ਕੀਤਾ। ਸਤਿਗੁਰ ਕਹਿੰਦੇ ਜੇਕਰ ਮੈਂ ਆਪਣੇ ਸਰੀਰ ਨੂੰ ਰੱਤੀ ਰੱਤੀ ਕਰਕੇ ਵੀ ਘਟਾ ਦੇਵਾਂ ਤਾਂ ਵੀ ਪ੍ਰਮਾਤਮਾ ਤੇਰੇ ਨਾਮ ਦੀ ਕੀਮਤ ਨਹੀਂ ਪਾਈ ਜਾ ਸਕਦੀ। ਅਖੀਰਲੇ ਬਚਨ ਨੇ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਵਾਰ। ਸਤਿਗੁਰ ਕਹਿੰਦੇ ਹੇ ਸੱਜਣ, ਇਸ ਗੱਲ ਨੂੰ ਸਮਝ ਕੇ ਜੋ ਮਰਜ਼ੀ ਸੰਸਾਰ ਦੇ ਉੱਤੇ ਕਰ ਲੈ। ਪਿਛਲੇ ਦਿਨਾਂ ਦੇ ਅੰਦਰ ਵੀ ਸਾਂਝ ਪਾਈ ਸੀ ਕਿ ਜਦੋਂ ਪੁਰਾਣਾ ਸਮਾਂ ਸੀ ਨਾ, ਸਤਿਗੁਰ ਪਾਤਸ਼ਾਹ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਜੀਵਨ ਨੂੰ ਤੁਸੀਂ ਸੁਣਦੇ ਹੋ, ਉਹਨਾਂ ਦੀਆਂ ਸਾਖੀਆਂ ਬਾਰੇ ਤੁਸੀਂ ਸੁਣਦੇ ਹੋ, ਕਾਫੀ ਸਮਾਂ ਤੁਸੀਂ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਦੋਂ ਸਿੱਧਾਂ ਦੇ ਕੋਲ ਗਏ, ਸੁਮੇਰ ਪਰਬਤ ਦੇ ਉੱਤੇ ਗਏ, ਪਹਾੜਾਂ ਦੀਆਂ ਕੁੰਦਰਾਂ ਤੱਕ ਗਏ, ਗੁਫਾਵਾਂ ਤੱਕ ਗਏ, ਉੱਥੇ ਜਿਹੜੇ ਸਿੱਧ ਬੈਠੇ ਸਨ, ਜੋਗੀ ਸਨ, ਉਹ ਕਰਦੇ ਕੀ ਸਨ? ਉਹਨਾਂ ਨੇ ਇੱਕ ਟੱਕ ਲਗਾਤਾਰ ਚੌਂਕੜਾ ਮਾਰ ਕੇ ਬੈਠੇ ਰਹਿਣਾ ਤੇ ਸਮਾਧੀਆਂ ਲਾ ਕੇ ਬੈਠੇ ਰਹਿਣਾ। ਤੁਸੀਂ ਦੇਖੋ ਕਿੱਡਾ ਵੱਡਾ ਕਠਿਨ ਤਪ ਹੈ। ਕਿੰਨੇ ਕਿੰਨੇ ਸਾਲ ਹੀ ਉਹਨਾਂ ਨੇ ਕੁਝ ਖਾਣਾ ਨਾ, ਕੇਵਲ ਹਵਾ ਦੇ ਸਹਾਰੇ। ਅਕਸਰ ਇੱਕ ਲਫ਼ਜ਼ ਜਿਹੜਾ ਨਾ ਸਾਡੇ ਪੰਜਾਬ ਦੇ ਵਿੱਚ ਵਰਤੇ ਜਾਂਦਾ, ਜਦੋਂ ਪਹਾੜੇ ਪਹਾੜਾਂ ਵਾਲੇ ਕਿਸੇ ਵੀ ਬਾਬੇ ਦੀ ਗੱਲ ਕੀਤੀ ਜਾਂਦੀ, ਪੌਣਾ ਹਾਰੀ ਕਿਹਾ ਜਾਂਦਾ ਨਾ, ਪੌਣਾ ਹਾਰੀ। ਪੌਣਾ ਹਾਰੀ ਦਾ ਮਤਲਬ ਪੌਣ ਆਹਾਰੀ, ਪੌਣ ਪੌਣ ਤੋਂ ਭਾਵ ਹਵਾ, ਹਵਾ ਦਾ ਭੋਜਨ ਕਰਨ ਵਾਲੇ ਲੋਕ। ਅਸੀਂ ਪਦਾਰਥਾਂ ਦਾ ਭੋਜਨ ਕਰਨ ਵਾਲੇ ਲੋਕ ਹਾਂ। ਤੇ ਕਈ ਪੌਣਾ ਹਾਰੀ ਸਨ ਜਿਹੜੇ ਹਵਾ ਨੂੰ ਕੇਵਲ ਉਹਨਾਂ ਦੇ ਸਰੀਰ ਦੇ ਅੰਦਰ ਹਵਾ ਜਾਂਦੀ, ਹਵਾ ਬਾਹਰ ਆਉਣੀ ਤੇ ਉਹਦੀ ਬਦੌਲਤ ਹੀ ਬਸ ਜਪ ਤਪ ਕਰੀ ਜਾਣਾ, ਚੌਂਕੜੇ ਮਾਰ ਕੇ ਬੈਠੇ ਰਹਿਣਾ। ਕਈਆਂ ਨੇ ਦਰਖਤ ਤੇ ਪੁੱਠੇ ਲਟਕਣਾ, ਕਈਆਂ ਨੇ ਸਿਰ ਦੇ ਜਿਹੜੇ ਕੇਸ ਨੇ ਨਾ ਉਹਨਾਂ ਨੂੰ ਦਰਖਤ ਦੇ ਉੱਪਰ ਬੰਨ੍ਹ ਲੈਣਾ, ਲੰਮੇ ਕੇਸ ਹੋਣੇ ਤੇ ਦਰਖਤ ਨਾਲ ਬੰਨ੍ਹ ਲੈਣਾ ਤੇ ਬੰਨੇ ਹੋਏ ਕੇਸਾਂ ਨਾਲ ਥੱਲੇ ਲਟਕੀ ਜਾਣਾ। ਕਿੱਡਾ ਤਪ, ਕਿੱਡਾ ਕਠਿਨ ਤਪ, ਔਰ ਸਰੀਰ ਨੂੰ ਤਪਾਉਣਾ, ਕਸ਼ਟ ਦੇਣੇ। ਸਤਿਗੁਰ ਕਹਿੰਦੇ ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਸਭ ਕੁਝ ਦੁਨੀਆਦਾਰੀ ਛੱਡ ਕੇ ਬਨ ਮਧੇ ਦਾ ਭਾਵ ਜੰਗਲਾਂ ਦੇ ਵਿੱਚ ਵੀ ਫਿਰਿਆ, ਸਾਰਾ ਕੁਝ ਕੀਤਾ। ਪਰ ਸਤਿਗੁਰ ਕਹਿੰਦੇ ਜੋ ਕਰਮ ਮਰਜ਼ੀ ਕਰ ਲੈ ਇਹ ਮਨੁੱਖ, ਪਰ ਪ੍ਰਮਾਤਮਾ ਦੇ ਨਾਮ ਦੇ ਬਰਾਬਰ ਇਹ ਕੁਝ ਵੀ ਨਹੀਂ। ਇਹੀ ਬਚਨ ਸਤਿਗੁਰ ਪਾਤਸ਼ਾਹ ਮਹਾਰਾਜ ਅੱਜ ਦੇ ਪਾਵਨ ਹੁਕਮ ਵਿੱਚ ਸਮਝਾ ਰਹੇ ਨੇ, ਜੀ ਕੀ ਏਕੈ ਹੀ ਪਹਿਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਹੋਰ ਸਤਿਗੁਰ ਕਹਿੰਦੇ ਜਿੰਨੇ ਮਰਜ਼ੀ ਯਤਨ ਕਰ ਲੈ। ਇਸੇ ਕਰਕੇ ਸਿੱਖ ਧਰਮ ਦੇ ਅੰਦਰ ਸਾਧ ਸੰਗਤ ਤੁਹਾਨੂੰ ਕੋਈ ਕਸ਼ਟ ਨਹੀਂ ਕਦੇ ਆਏਗਾ, ਤੁਹਾਨੂੰ ਕਸ਼ਟ ਵਾਲੀ ਕਦੇ ਭਗਤੀ ਗੁਰੂ ਸਾਹਿਬ ਜੀ ਨੇ ਦੱਸੀ ਨਹੀਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਨੇ ਇਹ ਗੱਲ ਨਹੀਂ ਕਦੇ ਆਖੀ ਵੀ ਤੁਸੀਂ ਇੰਨੇ ਘੰਟੇ ਲਗਾਤਾਰ ਸਮਾਧੀ ਲਾ ਕੇ ਬੈਠੋ।
ਤੁਸੀਂ ਗੁਰਬਾਣੀ ਦੇ ਅੰਦਰ, ਸਿੱਖ ਇਤਿਹਾਸ ਦੇ ਅੰਦਰ, ਗੁਰੂ ਇਤਿਹਾਸ ਦੇ ਅੰਦਰ ਕਿਤੇ ਵੀ ਇਹ ਗੱਲ ਬਹੁਤਾਤ ਛੇਤੀ ਸਰਵਣ ਨਹੀਂ ਕਰੋਗੇ। ਜੇਕਰ ਸਰਵਣ ਕਰੋਗੇ ਤਾਂ ਇਹੀ ਸਰਵਣ ਕਰੋ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਤਿੰਨ ਸਿਧਾਂਤ ਦਿੱਤੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਹੁਣ ਗੁਰੂ ਸਾਹਿਬ ਜੀ ਨੇ ਆਪਣੇ ਮੁਖੋਂ ਉਚਾਰਨ ਕੀਤਾ ਵੀ ਐ ਭਾਈ ਕਿਰਤ ਕਰ, ਕਿਰਤ ਕਰਕੇ ਆਪਣੇ ਜੀਵਨ ਦਾ ਨਿਰਵਾਹ ਕਰ। ਔਰ ਜਿਹੜਾ ਮਨੁੱਖ ਸਾਧ ਸੰਗਤ ਕਿਰਤ ਕਰਨ ਵਾਲਾ ਹੋਏਗਾ, ਉਹ ਇੱਕ ਟੱਕ ਸਮਾਧੀ ਲਾ ਕੇ ਕਿਵੇਂ ਬੈਠੇਗਾ? ਨਹੀਂ ਨਾ ਬੈਠ ਸਕਦਾ, ਕਿਉਂਕਿ ਕਿਰਤ ਦੇ ਨਾਲ ਪਰਿਵਾਰ ਚੱਲਣਾ ਹੈ, ਕਿਰਤ ਦੇ ਨਾਲ ਸਮਾਜ ਚੱਲਣਾ ਹੈ, ਕਿਰਤ ਦੇ ਨਾਲ ਹੀ ਰਿਸ਼ਤੇਦਾਰੀਆਂ ਚੱਲਣੀਆਂ ਨੇ। ਘਰ ਪਰਿਵਾਰ ਦੇ ਵਿੱਚ ਕੁਝ ਅਸੀਂ ਮਜ਼ਦੂਰੀ ਜਿਹੜੀ ਉਹ ਕਮਾ ਕੇ ਲੈ ਕੇ ਆਵਾਂਗੇ, ਤਾਂ ਹੀ ਅਸੀਂ ਘਰ ਦਾ ਨਿਰਵਾਹ ਕਰ ਸਕਾਂਗੇ। ਸਤਿਗੁਰ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਹੁੰਦੇ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਸਨ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਸਨ, ਤੀਜੇ ਪਾਤਸ਼ਾਹ, ਚੌਥੇ ਪਾਤਸ਼ਾਹ, ਪੰਜਵੇਂ ਪਾਤਸ਼ਾਹ, ਉਹਨਾਂ ਦੇ ਸਮੇਂ ਇੱਕ ਜਿਹੜੀ ਮਰਿਆਦਾ ਸੀ ਉਹ ਬੜੀ ਪ੍ਰਬਲ ਚੱਲਦੀ ਪਈ ਸੀ। ਉਹ ਕਿਹੜੀ? ਕਿ ਅੰਮ੍ਰਿਤ ਵੇਲੇ ਉੱਠਣਾ, ਜਪਜੀ ਸਾਹਿਬ ਦਾ ਪਾਠ ਕਰਨਾ, ਬਾਅਦ ਵਿੱਚ ਆਪਣਾ ਇਸ਼ਨਾਨ ਕਰਨਾ, ਪ੍ਰਸ਼ਾਦਾ ਪਾਣੀ ਛਕਣਾ ਤੇ ਕਿਰਤੀ ਸਿੱਖਾਂ ਨੇ, ਜਿਹੜੇ ਕੰਮ ਕਰਨ ਵਾਲੇ ਸਿੱਖ ਸਨ, ਉਹਨਾਂ ਨੇ ਆਪਣਾ ਕੰਮ ਤੇ ਜਾਣਾ। ਜਦੋਂ ਸ਼ਾਮ ਨੂੰ ਆਉਣਾ ਤੇ ਬੜੀ ਸੌਖੀ ਮਰਿਆਦਾ, ਸੋਦਰ ਦਾ ਪਾਠ ਦੇਣਾ, ਸੋਦਰ ਦੀ ਬਾਣੀ ਪੜ੍ਹਨੀ। ਜਦੋਂ ਰਾਤ ਦਾ ਸਮਾਂ ਆਉਣਾ, ਪ੍ਰਸ਼ਾਦਾ ਪਾਣੀ ਛਕ ਕੇ ਫ੍ਰੀ ਹੋਣਾ ਮਨੁੱਖ ਨੇ, ਆਪਣੇ ਬਿਸਤਰੇ ਤੇ ਜਾਣਾ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਕੀਤਾ ਵੀ ਸੌਣ ਤੋਂ ਪਹਿਲਾਂ ਵੀ ਪਰਮਾਤਮਾ ਨੂੰ ਚੇਤੇ ਕਰੋ, ਸੋਹਿਲਾ ਸਾਹਿਬ ਦੀ ਬਾਣੀ ਦਿੱਤੀ। ਇਹ ਤਿੰਨ ਬਾਣੀਆਂ ਕੇਵਲ ਚੱਲਦੀਆਂ ਸਨ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਲੈ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਤੱਕ ਇਹ ਬਾਣੀਆਂ ਇੱਦਾਂ ਹੀ ਲਗਾਤਾਰ ਚੱਲੀਆਂ। ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਵੇਲੇ ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ, ਮਹਾਰਾਜ ਜੀ ਦਾ ਸਰੂਪ ਜਿਹੜਾ ਉਹ ਪ੍ਰਕਾਸ਼ਮਾਨ ਹੋਇਆ ਦਰਬਾਰ ਸਾਹਿਬ ਦੀ ਧਰਤੀ ਤੇ, ਉਦੋਂ ਇੱਕ ਮਰਿਆਦਾ ਹੋਰ ਚੱਲੀ, ਉਹ ਆਸਾ ਕੀ ਵਾਰ। ਆਸਾ ਕੀ ਵਾਰ ਦਾ ਕੀਰਤਨ ਜਿਹੜਾ ਅੰਮ੍ਰਿਤ ਵੇਲੇ ਗੁਰੂ ਕੇ ਕੀਰਤੀਆਂ ਨੇ ਕਰਨਾ, ਤੇ ਉਹ ਮਰਿਆਦਾ ਲਗਾਤਾਰ ਚੱਲਦੀ, ਅੱਜ ਤੱਕ ਵੀ ਚੱਲਦੀ ਆ ਰਹੀ। ਔਰ ਬਾਣੀਆਂ ਦਾ ਨਿਤਨੇਮ ਜਿਹੜਾ ਵਧਾ ਦਿੱਤਾ ਗਿਆ ਸਮੇਂ ਅਨੁਸਾਰ ਵੀ ਪੰਜ ਬਾਣੀਆਂ ਦਾ ਨਿਤਨੇਮ ਕਰਨਾ। ਅੱਜ ਵੀ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਰਹਿਤ ਮਰਿਆਦਾ ਹੈ, ਉਹਦੇ ਵਿੱਚ ਤਿੰਨ ਬਾਣੀਆਂ ਦਾ ਨਿਤਨੇਮ ਹੈ, ਜਪਜੀ ਸਾਹਿਬ, ਜਾਪ ਸਾਹਿਬ ਤੇ ਇੱਕ ਸਵਈਆ ਜਿਹੜਾ ਸ਼ਰਾਵਕ ਸੁੱਧ ਵਾਲਾ ਆਪਾਂ ਸਵੇਰੇ ਪੜ੍ਹਦੇ ਹਾਂ, ਤੇ ਸ਼ਾਮ ਨੂੰ ਉਹੀ ਸੋਦਰ ਦੀ ਬਾਣੀ ਤੇ ਰਾਤ ਨੂੰ ਸੋਹਿਲਾ ਸਾਹਿਬ ਦੀ ਬਾਣੀ। ਇਹ ਮਰਿਆਦਾ ਬਣਾਈ ਹੀ ਇਸ ਕਰਕੇ ਗਈ ਸੀ ਵੀ ਜਿਹੜਾ ਸਿੱਖ ਹੈ ਨਾ, ਉਹ ਕਸ਼ਟ ਵਿੱਚ ਨਾ ਆਏ, ਉਹਦੇ ਜੀਵਨ ਦਾ ਨਿਰਵਾਹ ਵੀ ਸੌਖਾ ਹੁੰਦਾ ਰਹੇ, ਉਹ ਆਪਣਾ ਕੰਮ ਕਾਰ ਵੀ ਕਰੇ, ਕਿਰਤ ਵੀ ਕਰੇ, ਕਿਉਂਕਿ ਕਿਰਤ ਕਰੇਗਾ ਤਾਂ ਦਸਵੰਧ ਕੱਢੇਗਾ ਨਾ। ਸਾਡੇ ਵਿੱਚ ਦਸਵੰਧ ਦੀ ਮਰਿਆਦਾ ਵੀ ਹੈ। ਇਸ ਕਰਕੇ ਤੁਸੀਂ ਸਿੱਖ ਧਰਮ ਨੂੰ ਜਦੋਂ ਵੀ ਦੇਖੋਗੇ, ਤੁਹਾਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਦੇ ਕੋਈ ਕਸ਼ਟ ਦਿੰਦੇ ਹੀ ਨਹੀਂ। ਸਤਿਗੁਰ ਕਹਿੰਦੇ ਤਪ ਨਹੀਂ ਕਰਨਾ, ਜੇਕਰ ਤਪ ਕਰਨਾ ਹੈ ਤਾਂ ਇੱਕੋ ਹੀ ਤਪ ਕਰ, ਉਹ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਕਰ ਤੇ ਰੱਬੀ ਬਾਣੀ ਦਾ ਜਾਪ ਕਰ। ਇਹੀ ਤਪ ਹੈ, ਹੋਰ ਕੋਈ ਵੱਡਾ ਤਪ ਨਹੀਂ। ਜੇ ਤਪ ਕਰਨਾ ਹੈ ਤੇ ਇਹ ਤਪ ਕਰ ਵੀ ਆਪਣੇ ਜੀਵਨ ਨੂੰ ਸੱਚਾ ਜੀ। ਜੇ ਤਪ ਕਰਨਾ ਇਹ ਤਪ ਕਰ ਵੀ ਮੈਂ ਕਦੇ ਝੂਠ ਨਹੀਂ ਬੋਲਣਾ। ਤਪ ਕਰਨਾ ਹੈ ਤੇ ਗੁਰੂ ਸਾਹਿਬ ਕਹਿੰਦੇ ਇਹ ਤਪ ਕਰ ਕਿ ਆਪਣੇ ਜੀਵਨ ਦੇ ਅੰਦਰ ਕਦੇ ਬੇਈਮਾਨੀ ਨਹੀਂ ਲੈ ਕੇ ਆਉਣੀ। ਤਪ ਕਰਨਾ ਹੈ ਇਹ ਤਪ ਕਰ ਕਿਸੇ ਨਾਲ ਠੱਗੀ ਨਹੀਂ ਮਾਰਨੀ। ਤਪ ਕਰਨਾ ਹੈ ਇਹ ਤਪ ਕਰ ਕਿਸੇ ਨਾਲ ਚਲਾਕੀ ਨਹੀਂ ਕਰਨੀ, ਕਿਸੇ ਨੂੰ ਠੱਗਣਾ ਨਹੀਂ, ਕਿਸੇ ਬਾਰੇ ਮਾੜਾ ਨਹੀਂ ਸੋਚਣਾ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਆਪਣੀ ਜ਼ੁਬਾਨ ਦੇ ਉੱਤੇ ਸਾਧ ਸੰਗਤ ਇਹ ਗੱਲ ਬੈਠਾ ਲੈਣੀ ਔਰ ਮਨ ਵਿੱਚ ਤੱਕ ਲੈਣਾ ਵੀ ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਬਾਰੇ ਮਾੜਾ ਨਹੀਂ ਕਹਿਣਾ। ਇਦੂੰ ਵੱਡਾ ਤਪ ਹੋਰ ਕੀ ਹੋ ਸਕਦਾ?
ਸਤਿਗੁਰ ਕਹਿੰਦੇ ਇਹ ਤਪ ਮੈਂ ਤੈਨੂੰ ਜਿਹੜੇ ਸਮਾਜ ਦੇ ਅੰਦਰ ਲੋਕ ਕਰ ਰਹੇ ਨਾ, ਇਹਨਾਂ ਤਪਾਂ ਤੋਂ ਤੈਨੂੰ ਮੈਂ ਮੁਕਤ ਕਰਦਾ। ਜੇਕਰ ਤੂੰ ਤਪ ਕਰਨੇ ਨੇ ਤਾਂ ਇਹ ਤਪ ਕਰ ਜਿਹਦੇ ਨਾਲ ਤੇਰਾ ਜੀਵਨ ਸੋਹਣਾ ਬਣੇਗਾ, ਤੇਰੇ ਸਰੀਰ ਨੂੰ ਵੀ ਕਸ਼ਟ ਨਹੀਂ ਆਏਗਾ। ਸਤਿਗੁਰੂ ਕਹਿੰਦੇ ਮਨ ਦੇ ਅੰਦਰ ਕਿੰਨਾ ਸ਼ੋਰ ਹੈ, ਮਨ ਕਿੰਨਾ ਤਪਦਾ ਤੇ ਖਪਦਾ ਹੈ, ਮਨ ਦੇ ਅੰਦਰ ਕਿੰਨੇ ਦੁੱਖਾਂ ਸੁੱਖਾਂ ਦੇ ਵਿਚਾਰ ਚੱਲਦੇ ਰਹਿੰਦੇ ਨੇ, ਪਰ ਮੈਂ ਤੈਨੂੰ ਇਹ ਤਪ ਕਰਨ ਨੂੰ ਕਹਿੰਦਾ ਵੀ ਆਪਣੇ ਮਨ ਨੂੰ ਗੁਰੂ ਦੀ ਬਾਣੀ ਦੇ ਨਾਲ ਲਾ, ਗੁਰੂ ਦੇ ਚਰਨਾਂ ਨਾਲ ਜੋੜ ਔਰ ਇੱਕ ਪਰਮਾਤਮਾ ਦਾ ਧਿਆਨ ਧਰ, ਉਹਦੀ ਬੰਦਗੀ ਕਰ। ਜੇਕਰ ਇਹ ਤਪ ਕਰ ਲੇਗਾ ਤੇਰਾ ਜੀਵਨ ਵੀ ਸਫਲ ਹੋ ਜਾਏਗਾ, ਤੂੰ ਗੁਰੂ ਦਰ ਤੇ ਵੀ ਪ੍ਰਵਾਨ ਤੇ ਪਰਮਾਤਮਾ ਦੇ ਘਰ ਦੇ ਵਿੱਚ ਵੀ ਪ੍ਰਵਾਨ ਹੋ ਜਾਏਗਾ। ਸਤਿਗੁਰ ਕਹਿੰਦੇ ਹੋਰ ਕੋਈ ਥਾਂ ਨਹੀਂ ਜਿੱਥੇ ਤੇਰੇ ਇਸ ਜਿੰਦ ਦੀ, ਇਸ ਆਤਮਾ ਦੀ ਮੰਨੀ ਜਾਏਗੀ, ਕੇਵਲ ਤੇ ਕੇਵਲ ਇੱਕੋ ਹੀ ਥਾਂ ਹੈ, ਉਹ ਹੈ ਪਰਮਾਤਮਾ ਦਾ ਦਰ, ਪਰਮਾਤਮਾ, ਹੋਰ ਕੋਈ ਥਾਂ ਨਹੀਂ। ਬਾਰ-ਬਾਰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਹੀ ਸਮਝਾ ਰਹੇ ਨੇ, ਜੀ ਕੀ ਏਕੈ ਹੀ ਪਹਿਮਾਨੀ, ਇਸ ਜਿੰਦ ਦੀ ਇੱਕ ਪਰਮਾਤਮਾ ਕੋਲ ਹੀ ਮੰਨੀ ਜਾਣੀ ਹੈ। ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਲ ਤਿਲ ਨਹੀਂ ਕੀਮਤ ਜਾਨੀ। ਸਤਿਗੁਰੂ ਕਹਿੰਦੇ ਹੋਰ ਬਹੁਤ ਯਤਨ ਕਰਕੇ ਦੇਖ ਲਏ, ਪਰ ਉਹਨਾਂ ਦੀ ਤਿਲ ਮਾਤਰ ਕੀਮਤ ਨਹੀਂ ਪਈ। ਕੁਛ ਮਾਤਰ ਆਪਾਂ ਵਿਚਾਰ ਸੰਖੇਪ ਰੂਪ ਵਿੱਚ ਅਗਲੇ ਪੌੜੀਆਂ ਦੇ ਅਗਲੇ ਬੰਦਾਂ ਦੇ ਕਰਦੇ ਹਾਂ। ਅੰਮ੍ਰਿਤ ਨਾਮ ਨਿਰਮੋਲਕ ਹੀਰਾ। ਸਤਿਗੁਰੂ ਕਹਿੰਦੇ ਜਿਹੜਾ ਅੰਮ੍ਰਿਤ ਨਾਮ ਹੈ ਨਿਰਮੋਲਕ, ਭਾਵ ਕਿ ਜਿਹਦਾ ਕੋਈ ਮੁੱਲ ਹੀ ਨਹੀਂ, ਜਿਹੜਾ ਹੀਰੇ ਦੇ ਬਰਾਬਰ ਹੈ, ਭਾਵ ਬਹੁਤ ਕੀਮਤੀ ਹੈ। ਗੁਰ ਦੀਨੋ ਮੰਤਾਨੀ, ਉਹ ਗੁਰੂ ਨੇ ਮੈਨੂੰ ਮੰਤਰ ਵਜੋਂ ਦੇ ਦਿੱਤਾ ਵੀ ਭਾਈ ਲੈ ਪ੍ਰਮਾਤਮਾ ਦਾ ਨਾਮ ਜਪ, ਡਿਗੈ ਨਾ ਡੋਲੇ ਦ੍ਰਿੜ ਕਰ ਰਹੇ ਹੋ। ਔਰ ਜਿਸ ਮਨੁੱਖ ਨੇ ਆਪਣੇ ਹਿਰਦੇ ਦੇ ਵਿੱਚ ਪ੍ਰਮਾਤਮਾ ਦੇ ਨਾਮ ਸਿਮਰਨ ਕੀਤਾ ਹੈ, ਉਹਦੀ ਬੰਦਗੀ ਕੀਤੀ ਹੈ, ਸਤਿਗੁਰੂ ਕਹਿੰਦੇ ਉਹ ਜ਼ਿੰਦਗੀ ਦੇ ਦੁੱਖਾਂ ਸੁੱਖਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਡਿੱਗਦਾ ਨਹੀਂ ਤੇ ਨਾ ਡੋਲਦਾ, ਦ੍ਰਿੜ ਕਰ ਰਹੇ ਹੋ। ਉਹ ਸਬਰ ਸੰਤੋਖ ਦੇ ਵਿੱਚ ਆ ਕੇ ਆਪਣੇ ਆਪ ਨੂੰ ਪੱਕਾ ਇੱਕ ਥਾਂ ਟਿਕਾਣੇ ਤੇ ਬੰਨ੍ਹ ਕੇ ਰੱਖ ਲੈਂਦਾ ਹੈ। ਪੂਰਨ ਹੋਏ ਤ੍ਰਿਪਤਾਨੀ, ਤੇ ਉਹ ਸੰਸਾਰ ਦੇ ਪਦਾਰਥਾਂ ਤੋਂ ਰੱਜ ਜਾਂਦਾ ਹੈ। ਓਏ ਜੋ ਬੀਚ ਹਮ ਤੁਮ ਕਛ ਹੋਤੇ, ਹਮ ਤੁਮ ਭਾਵ ਮੇਰ ਤੇਰ। ਅਸੀਂ ਜਿਹੜੀ ਮੇਰ ਤੇਰ ਦੀ ਭਾਵਨਾ ਸਮਾਜ ਦੇ ਅੰਦਰ ਇੱਕ ਦੂਜੇ ਦੇ ਨਾਲ ਕਰਦੇ ਆ ਨਾ, ਸਤਿਗੁਰੂ ਕਹਿੰਦੇ ਜਦੋਂ ਪ੍ਰਮਾਤਮਾ ਦਾ ਨਾਮ ਹਿਰਦੇ ਵਿੱਚ ਵਸ ਜਾਂਦਾ ਹੈ, ਓਏ ਜੋ ਬੀਚ ਹਮ ਤੁਮ ਕਛ ਹੋਤੇ ਤਿਨ ਕੀ ਬਾਤ ਬਿਲਾਨੀ, ਉਹ ਜਿਹੜੀ ਮੇਰ ਤੇਰ ਵਾਲੀ ਭਾਵਨਾ ਹੈ ਨਾ, ਉਹ ਵੀ ਚਲੇ ਜਾਂਦੀ ਹੈ। ਅਲੰਕਾਰ ਮਿਲ ਥੈਲੀ ਹੋਈ ਹੈ ਤਾ ਤੇ ਕਨਕ ਬਖਾਨੀ। ਸਤਿਗੁਰੂ ਕਹਿੰਦੇ ਤੇਰੇ ਜੀਵਨ ਦੇ ਅੰਦਰ ਗੁਣ ਇਦਾਂ ਆ ਜਾਂਦੇ ਆ ਜਿਵੇਂ ਆਪਾਂ ਸੋਨੇ ਦੇ ਗਹਿਣਿਆਂ ਨੂੰ ਇਕੱਠਾ ਕਰ ਲਈਏ ਨਾ, ਤੇ ਉਹ ਸਾਰੇ ਗਹਿਣਿਆਂ ਨੂੰ ਇਕੱਠਾ ਕਰਕੇ ਉਹਨਾਂ ਨੂੰ ਢਾਲ ਲਈਏ, ਉਹਨਾਂ ਨੂੰ ਸੁਨਿਆਰ ਕੋਲ ਲਿਜਾ ਕੇ ਕਹੀਏ ਵੀ ਇਹਦੀ ਇੱਕ ਇੱਟ ਬਣਾ ਦੇ ਜਾਂ ਕੁਝ ਬਣਾ ਦੇ, ਇੱਕ ਥੈਲੀ ਬਣਾ ਦੇ। ਸਤਿਗੁਰੂ ਕਹਿੰਦੇ ਜਦੋਂ ਸੋਨੇ ਦੇ ਗਹਿਣਿਆਂ ਨੂੰ ਢਾਲ ਕੇ ਇੱਕ ਥੈਲੀ ਦਾ ਰੂਪ ਦੇ ਦਿੱਤਾ ਜਾਂਦਾ ਹੈ, ਇੱਕ ਢੇਲੀ ਦਾ ਰੂਪ ਦੇ ਦਿੱਤਾ ਜਾਂਦਾ ਹੈ, ਉਹ ਫਿਰ ਚੰਗਾ ਸੋਨਾ ਕਮਾਉਂਦੀ ਹੈ। ਇਵੇਂ ਤੇਰੇ ਜੀਵਨ ਦੇ ਅੰਦਰ ਜਿਵੇਂ ਗੁਣ ਆ ਜਾਣਗੇ ਨਾ, ਸਾਰੇ ਗੁਣਾਂ ਨੂੰ ਇਕੱਠਾ ਕਰਕੇ ਤੇਰਾ ਜੀਵਨ ਜਿਹੜਾ ਹੈ ਨਾ ਬਹੁਤ ਸੋਹਣਾ ਤੇ ਬੜਾ ਕੀਮਤੀ ਬਣ ਜਾਏਗਾ। ਪ੍ਰਗਟਿਓ ਜੋਤ ਸਹਿਜ ਸੁਖ ਸ਼ੋਭਾ, ਤੇਰੇ ਹਿਰਦੇ ਦੇ ਵਿੱਚ ਪ੍ਰਮਾਤਮਾ ਦੀ ਜਿਹੜੀ ਜੋਤ ਹੈ ਨਾ, ਉਹ ਜਗ ਜਾਏਗੀ, ਪ੍ਰਗਟ ਹੋ ਜਾਏਗੀ। ਤੂੰ ਸਹਿਜ ਦੇ ਵਿੱਚ ਵਸੇਗਾ, ਸੁੱਖ ਦੇ ਵਿੱਚ ਵਸੇਗਾ, ਤੇਰੀ ਸ਼ੋਭਾ ਹੋਏਗੀ। ਬਾਜੇ ਅਨਹਦ ਬਾਣੀ, ਤੇਰੇ ਹਿਰਦੇ ਦੇ ਅੰਦਰ ਲਗਾਤਾਰ ਪ੍ਰਮਾਤਮਾ ਦਾ ਨਾਮ ਰਸ ਜਿਹੜਾ ਹੈ ਨਾ ਉਹ ਚੱਲਦਾ ਰਹੇਗਾ। ਕਹੋ ਨਾਨਕ ਨਿਹਚਲ ਕਰ ਬਾਂਧਿਓ, ਗੁਰ ਕੀਓ ਬੰਧਾਨੀ। ਹੇ ਨਾਨਕ, ਇਹ ਗੱਲ ਆਖ। ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਹੇ ਗੁਰੂ ਅਰਜਨ, ਇਹ ਗੱਲ ਆਖ ਕਿ ਮੇਰੇ ਗੁਰੂ ਨੇ ਬੰਨਣ ਬੰਨ੍ਹ ਦਿੱਤਾ। ਕਿਸ ਗੱਲ ਦਾ? ਮੇਰਾ ਜਿਹੜਾ ਹਿਰਦੇ ਰੂਪੀ ਘਰ ਦੇ ਵਿੱਚ ਨਾ, ਮੈਨੂੰ ਸਦਾ ਲਈ ਟਿਕਾ ਦਿੱਤਾ। ਇਸੇ ਕਰਕੇ ਜਦੋਂ ਬਾਣੀ ਪੜ੍ਹਦੇ ਹਾਂ ਨਾ, ਸਤਿਗੁਰ ਇੱਕ ਥਾਂ ਬਚਨ ਕਰਦੇ ਨੇ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਐ ਮਨਾ, ਥਿਰ ਰਹਿ ਆਪਣੇ ਹਿਰਦੇ ਘਰ ਦੇ ਵਿੱਚ। ਵਿਚਾਰ ਹੋਰ ਵੀ ਮਨ ਦੇ ਵਿੱਚ ਆ ਰਹੀ ਹੈ, ਪਰ ਲੰਬੀ ਹੋ ਜਾਣੀ ਹੈ। ਮੈਂ ਇਸ ਕਰਕੇ ਆਪਣੇ ਵਿਚਾਰਾਂ ਨੂੰ ਇੱਥੇ ਹੀ ਸੰਕੋਚਣ ਦਾ ਯਤਨ ਕਰਦਾ। ਫਿਰ ਕੱਲ੍ਹ ਦੇ ਸਮੇਂ ਆਪਾਂ ਜ਼ਰੂਰ ਕਰਾਂਗੇ ਕਿ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਮਨ ਨੂੰ ਘਰ ਦੇ ਵਿੱਚ ਰਹਿਣ ਨੂੰ ਕਿਉਂ ਕਹਿੰਦੇ। ਇਹਦਾ ਵੀ ਇੱਕ ਕਾਰਨ ਹੈ। ਸਤਿਗੁਰ ਕਹਿੰਦੇ, ਨਿਹਚਲ ਘਰ ਬਾਂਧਿਓ, ਮੇਰੇ ਦਾ ਹਿਰਦਾ ਰੂਪੀ ਘਰ ਪਰਮਾਤਮਾ ਨੇ ਬੰਨ੍ਹ ਕੇ ਰੱਖ ਦਿੱਤਾ। ਤੇ ਉਹ ਬੰਨ੍ਹਿਆ ਕਿਹਨੇ? ਗੁਰ ਕੀਓ ਬੰਧਾਨੀ, ਮੇਰੇ ਗੁਰੂ ਨੇ ਬੰਨ੍ਹ ਦਿੱਤਾ। ਕਿਉਂ? ਕਿਉਂਕਿ ਗੁਰੂ ਨੇ ਮੈਨੂੰ ਨਾਮ ਦੇ ਦਿੱਤਾ, ਗੁਰੂ ਨੇ ਮੈਨੂੰ ਗੁਣ ਦੇ ਦਿੱਤੇ ਤੇ ਗੁਰੂ ਨੇ ਮੈਨੂੰ ਦੱਸ ਦਿੱਤਾ, ਤੇਰੇ ਜਿੰਦ ਦੀ ਜੇਕਰ ਮੰਨੀ ਜਾਣੀ ਹੈ ਤੇ ਪਰਮਾਤਮਾ ਦੇ ਕੋਲ ਮੰਨੀ ਜਾਣੀ ਹੈ, ਹੋਰ ਕੋਈ ਥਾਂ ਨਹੀਂ। ਸਤਿਗੁਰ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਸਾਡਾ ਵੀ ਇੱਕ ਪਰਮਾਤਮਾ ਦੇ ਉੱਤੇ ਭਰੋਸਾ ਬਣ ਜਾਏ, ਵਿਸ਼ਵਾਸ ਬਣ ਜਾਏ। ਸਤਿਗੁਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਸੀਂ ਵੀ ਅਰਦਾਸ ਕਰੀਏ, ਪਰਮਾਤਮਾ ਮੈਨੂੰ ਆਪਣੇ ਨਾਲ ਜੋੜ, ਮੇਰਾ ਧਿਆਨ, ਮੇਰਾ ਮਨ, ਮੇਰੀਆਂ ਬਿਰਤੀਆਂ ਇਕਾਗਰ ਹੋਣ, ਤੇਰੇ ਚਰਨਾਂ ਵਿੱਚ ਟਿਕ ਜਾਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਬੜੇ ਅਦਬ ਔਰ ਪਿਆਰ ਸਤਿਕਾਰ ਸਹਿਤ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।